ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਆਪਾਂ ਚੰਗੇ ਦੁੱਧ ਵਾਲੀ ਤੁਹਾਨੂੰ ਮੈਂਹ ਦਿਖਾਉਣੀ ਹੈ। ਇਹ ਰੈਡੀ ਆ, ਗੱਭਣਾ ਕੁਝ ਕੁ ਦਿਨ ਇਹਦੇ ਬਾਕੀ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਸੋਨੀ, ਪਿੰਡ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਆ, ਰਾਮਪੁਰੇ ਨਾਲ ਪੈ ਗਿਆ ਪਿੰਡ ਇਹ।
ਹਾਂਜੀ।
ਇੱਥੇ ਰਾਮਪੁਰਾ ਪਸ਼ੂਆਂ ਦੀ ਮੰਡੀ ਲੱਗਦੀ ਹੈ 1 ਤਰੀਕ ਦੀ।
3 ਕਿਲੋਮੀਟਰ ਬਸ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
78892
78892
70370।
70370। ਜਿਹੜੀ ਆਪਾਂ ਮੱਝ ਵਿਕਾਊ ਕਰੀ ਆ?
ਨਹੀਂ ਵੀਰੇ, ਦੂਜਾ ਨੰਬਰ ਕਰ ਲਾ, 77103
77103 11407।
11407। ਇਹ ਆਪਣਾ WhatsApp
77103 11407।
11407।
ਜਿਹੜੀ ਆਪਾਂ ਮੱਝ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਵੀਰੇ।
ਪਿਛਲੀ ਵਾਰ ਆਪਣੇ ਕੋਲ ਹੀ ਸੀ।
ਇਹ ਆਪਾਂ ਤੋਕੜ ਗੱਭਣ ਲਿਆਂਦੀ ਵੀਰੇ, 5 ਮਹੀਨਿਆਂ ਦੀ ਗੱਭਣ ਸੀ, 8 ਕਿਲੋ ਦੁੱਧ ਸੀ।
5 ਮਹੀਨਿਆਂ ਦੀ ਗੱਭਣ, 8 ਕਿਲੋ ਦੁੱਧ। ਤੇ ਤਾਜੀ ਥੱਲੇ ਕਿੰਨਾ ਕੁ ਦੱਸਦੇ ਸੀ ਮਾਲਕ?
ਤਾਜੀ ਥੱਲੇ ਬਾਈ 16 17 ਕਿਲੋ ਦੁੱਧ ਦੱਸਦੇ ਸੀਗੇ। ਬਾਕੀ ਭਾਂਡਾ ਦੱਸਦਾ ਮੈਂ ਦੁੱਧ ਪਾ।
ਤਾਜੀ ਥੱਲੇ। ਠੀਕ ਹੈ, ਟੀਕਾ ਟੂਕਾ ਚੰਗਾ ਭਰੇ ਦੱਸਿਆ?
ਹਾਂ, ਟੀਕਾ ਚੰਗਾ ਦੱਸਦੇ ਆ ਵੀਰੇ।
ਠੀਕ ਹੈ। ਸੋ ਬਾਕੀ ਦਿਖਾਵਾ ਦੇਖੋ ਲੇਵੇ ਦਾ, ਬਹੁਤ ਚੰਗਾ ਸੋਹਣਾ ਲੇਵਾ, ਸੂਹ ਨੂੰ ਟੱਚ ਕਰਦੀ ਪਈ ਹੈ। ਚੰਗਾ ਦੁੱਧ ਪਾ ਦੂ ਝੋਟੀ ਕਰਮ ਵਾਲੀ ਏ। ਤੇ ਹੁਣ ਦਿਨ ਕਿਆ ਇੱਕ ਬਾਕੀ ਹੈ ਇਹਦੇ?
ਇਹਦੇ ਦਿਨ ਬਾਈ ਤਕਰੀਬਨ ਅੱਜ ਪੂਰੀ ਆ, ਲੈ ਜੇ 2-4 ਦਿਨ ਲੈ ਜੇ, ਸੂਪੇ ਅੱਜ ਸੂਪੇ।
ਠੀਕ ਹੈ। ਠੀਕ ਹੈ। ਠੀਕ ਹੈ, ਲਗਭਗ ਤਿਆਰੀ ਦੇ ਨਜ਼ਦੀਕ ਹੀ ਆ।
ਹਾਂ।
ਤੇ ਚੋਣ ਚਵਾ ਓਕੇ ਸੀ ਜਮਾ?
ਹਾਂਜੀ, ਚੋਣ ਜਵਾਬ ਓਕੇ ਆ, ਭਾਰ ਪਿੱਛੇ ਦੀ ਗਾਰੰਟੀ ਆਪਣੀ।
ਚੋਣ ਚਾਣ ਦੀ ਪੂਰੀ? ਠੀਕ ਹੈ, ਕੋਈ ਭਾਰ ਵਗੈਰਾ ਹੋਰ ਨਹੀਂ?
ਹਾਂ, ਭਾਰ ਪਿੱਛੇ ਗਾਰੰਟੀ, ਫੁੱਲ ਗਾਰੰਟੀ ਆ।
ਠੀਕ ਹੈ। ਸੋ ਲੇਵਾ ਦੇਖੋ ਬੈਕ ਸਾਈਡ ਤੇ ਬਿਲਕੁਲ ਸੂਹ ਟੱਚ ਕਰਦੀ ਹੈ। ਤੇ ਮੁੱਲ ਆਪੇ ਦਾ ਕੀ ਰੱਖਿਆ?
ਮੁੱਲ ਵੀਰੇ ਯਾਰ ਦੇਣ ਲੈਣਾ 1.35 ਦਾ।
ਗੁੰਜਾਇਸ਼ ਹੋਈ ਮਾੜੀ ਮੋਟੀ?
ਚਲੋ ਮੌਕੇ ਤੇ ਹੋ ਜੂਗਾ ਮਾੜਾ ਮੋਟਾ, 1.20 ਖੈਰ ਵੇਚਣ ਵਾਲੇ ਲਾਈ ਵੀ ਜਾਂਦੇ ਆਪਾਂ ਨੂੰ।
ਠੀਕ ਹੈ, 20 ਤੋਂ ਬਾਹਰ ਵੇਚਣੀ ਆਪਾਂ ਤੋਰ ਦੀ ਬਾਹਰ ਨੂੰ।
ਹਾਂ,
ਸੋ ਫਿਰ 1,35,000 ਰੁਪਏ ਕੀਮਤ ਆ, ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜੂ। ਬਾਕੀ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਗਾ, ਮਾੜਾ ਜਿਹਾ ਖੁੱਲਾ ਮੁੜਿਆ ਵਾ ਸਿੰਗ ਤੇ, ਪਰ ਥਣ ਥੁਣ ਚੰਗਾ, ਮੁੱਠੀ ਵਾਲਾ ਸੋਹਣਾ ਥਣ। ਤੇ ਲੇਵੇ ਦਾ ਦਿਖਾਵਾ ਦੇਖੋ ਕਿਆ ਵਾ।
ਹੈਗਾ ਇੰਨਾ ਵੀ ਨਹੀਂ ਯਾਰ ਜੱਜਦਾ ਗਾ ਮੈਂ ਇਹਦੇ ਹਿਸਾਬ ਨਾਲ।
ਨਹੀਂ, ਦੁੱਧ ਚੰਗਾ ਪਾਊ, ਮੈਂਹ ਬਣਤਰ ਬੁਣਤਰ ਚੰਗੀ ਹੈ। ਤੇ ਬਾਕੀ ਥਣਾਂ ਦੇ ਗੁੱਠਾਂ ਦੇਖੋ ਕਿਆ ਬਾਤ ਹੈ, ਗਿੱਠ ਗਿੱਠ ਦੀ ਬਿੱਥੀ ਦਾ ਥਣ ਲੱਗਿਆ ਵਾ ਤੇ ਸਾਫ ਸੁਥਰੀ ਚਾਰੇ ਪਾਸੇ, ਰਾਜੀ ਰੂਜੀ ਬਹੁਤ ਆ, ਜਿੰਦ ਜਾਨ ਬਹੁਤ ਆ। 1,35,000 ਰੁਪਏ ਕੀਮਤ ਆ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਪਤਲੇ ਕੁੰਬਲੇ ਦੀ ਆ ਤੇ ਸਕਿਨ ਵਗੈਰਾ ਵੀ ਚਮੜੀ ਬਿਲਕੁਲ ਪਤਲੀ, ਅਸਲ ਜਿਹਨੂੰ ਕਹਿੰਦੇ ਦੁੱਧ ਵਾਲੀ ਮੈਂਹ ਆ ਜਮਾਂ। ਤੇ ਬੱਚੇ ਵਗੈਰਾ ਬਰੀਡ ਆਪ ਹੀ ਚੰਗੀ ਬਣਨੀ। ਤੇ ਮੈਂਹ ਮੰਨ ਕੇ ਚੱਲੋ ਵੀ ਚਗਾਠਾ ਢਾਂਚਾ ਮੈਂਹ ਦਾ ਬਹੁਤ ਚੰਗਾ ਜ਼ਬਰਦਸਤ। ਸੋ ਲੇਵਾ ਦੇਖ ਸਕਦੇ ਹੋ ਪੂਰਾ ਸਾਫ ਸੁਥਰਾ। ਤੇ
ਬਾਕੀ ਊਂ ਵੀ ਸੀ ਠੰਡੀ ਆ ਬਾਈ, ਕੋਈ ਇਹੋ ਜਿਹੀ ਗੱਲ ਨਹੀਂ।
ਬਾਕੀ ਤੋਰਾ ਵਗੈਰਾ ਦੇਖ ਸਕਦੇ ਹੋ ਪੂਰਾ ਚੰਗਾ। ਹੱਥਾਂ 'ਚ ਵਿੱਚ ਹੀ ਦੇਖੋ ਚਾਰੇ ਥਣਾਂ ਦੇ ਵਿੱਚ, ਤੇ ਮਿਲਕ ਵੇਨ ਸੋਹਣੀ ਦਿਖਾਈ ਦੇਈ ਜਾਂਦੀ ਹੈ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
77103 11407 ਬਾਈ, ਪਿੰਡ ਫੂਲ।
ਪਿੰਡ ਫੂਲ ਆ ਗਿਆ, ਰਾਮਪੁਰਾ ਸ਼ਹਿਰ ਦੇ ਨਜ਼ਦੀਕ ਆ ਗਿਆ, ਜ਼ਿਲ੍ਹਾ ਬਠਿੰਡਾ ਪੈ ਗਿਆ। ਕਿਸੇ ਵੀ ਵੀਰ ਦੇ ਮੈਂਹ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।